ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਲੈ ਕੇ ਆਏ ਹਾਂ ਵੀਡੀਓ ਕੱਲ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ, ਜੋ ਕੱਲ ਅਠਾਰਾਂ ਅਕਤੂਬਰ ਨੂੰ ਪੰਜ ਜਗ੍ਹਾ ਤੇ kabaddi tournament ਕਰਵਾਏ ਗਏ ਸਨ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ YouTube channel ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜੇ ਤੁਸੀਂ ਵੀਡੀਓ Facebook ਤੇ ਦੇਖ ਰਹੇ ਹੋ ਤਾਂ Facebook page ਨੂੰ ਲਾਈਕ ਤੇ ਫੋਲੋ ਕਰਨਾ। ਤੇ ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਲੈ ਕੇ ਆਉਂਦੇ ਆ। ਪਹਿਲੇ kabaddi tournament ਦੀ ਗੱਲ ਕਰੀਏ ਤਾਂ ਪਹਿਲਾ kabaddi tournament ਸਰਹਾਲੀ ਮੰਡ ਤਰਨਤਾਰਨ ਸਾਹਿਬ ਦੇ ਵਿੱਚ ਕਰਵਾਇਆ ਗਿਆ ਸੀ, ਤੇ ਉੱਥੇ ਕੋਟ ਬੁੱਢਾ ਤੇ ਸੁਰ ਸਿੰਘ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਸੁਰ ਸਿੰਘ ਦੀ ਟੀਮ ਸੈਕੰਡ ਰਹੀ ਤੇ ਕੋਟ ਬੁੱਢਾ ਦੀ ਟੀਮ ਫਸਟ। ਅੱਗੇ ਗੱਲ ਕਰਦੇ ਆਪਾਂ ਕੀਮਾ ਜ਼ਿਲ੍ਹਾ ਗੁਰਦਾਸਪੁਰ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਅਲੀਵਾਲ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਟੀਮ ਸੈਕੰਡ ਰਹੀ ਤੇ ਅਲੀਵਾਲ ਦੀ ਟੀਮ ਫਸਟ। ਅੱਗੇ ਗੱਲ ਕਰਦੇ ਭੈਣੀ ਬਾਈਆ ਬਠਿੰਡਾ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਇੱਥੇ ਬਠਿੰਡਾ ਲੀਗ ਦੇ ਮੈਚ ਕਰਵਾਏ ਗਏ ਸਨ, ਤੇ ਇੱਥੇ ਪਹਿਲਾ ਇਨਾਮ ਪੰਦਰਾਂ ਹਜ਼ਾਰ ਤੇ ਦੂਜਾ ਇਨਾਮ ਦਸ ਹਜ਼ਾਰ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਕੱਪ ਤੇ ਦੇਸੀ ਘਿਓ ਦਿੱਤਾ ਗਿਆ ਸੀ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਭੈਣੀ ਬਾਈਆ ਤੇ ਰਾਮਪੁਰੇ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਰਾਮਪੁਰੇ ਟੀਮ ਫਸਟ ਰਹੀ ਤੇ ਭੈਣੀ ਬਾਈਆ ਦੀ ਟੀਮ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਲੱਖੀ ਰਾਮਪੁਰੇ ਵਾਲਾ, ਪੰਜ ਕਬੱਡੀਆਂ ਪਾ ਕੇ ਪੰਜ ਨੰਬਰ ਲਈ। ਤੇ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਅਮਰੀਕ ਰਾਮਪੁਰੇ ਵਾਲਾ, ਤਿੰਨ ਟੱਚ ਲੈ ਕੇ ਦੋ ਜੱਫੇ ਲਾਏ। ਅੱਗੇ ਗੱਲ ਕਰਦੇ ਬਾਕੀਪੁਰ ਤਰਨਤਾਰਨ ਸਾਹਿਬ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਪਚਾਸੀ ਹਜ਼ਾਰ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਰੰਦੀਪੁਰ ਤੇ ਤੇਜਾ ਸਿੰਘ ਵਾਲੇ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਤੇਜਾ ਸਿੰਘ ਵਾਲੇ ਦੀ ਟੀਮ ਫਸਟ ਰਹੀ ਤੇ ਫਰੰਦੀਪੁਰ ਦੀ ਟੀਮ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰਕੇ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਦੀਪ ਦਬੁਰਜੀ ਵਾਲਾ, ਸੋਲਾਂ ਕਬੱਡੀਆਂ ਪਾ ਕੇ ਚੌਦਾਂ ਨੰਬਰ ਲਈ। ਤੇ ਬੈਸਟ ਜਾਫੀ ਦੀ ਗੱਲ ਕਰਕੇ ਤਾਂ ਬੈਸਟ ਜਾਫੀ ਬਣੇਗਾ ਸੀਤਾ ਬਲੇਰਾਂ ਵਾਲਾ, ਨੌ ਟੱਚ ਲੈ ਕੇ ਚਾਰ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ Shamtu Panchkula kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਇੱਕੀ ਇੱਕੀ ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਗੱਦੀ ਖੇੜੀ ਤੇ ਭੂਲਣ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਭੂਲਣ ਦੀ ਟੀਮ ਸੈਕੰਡ ਰਹੀ ਤੇ ਗੱਦੀ ਖੇੜੀ ਦੀ ਟੀਮ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਵਿਸ਼ਾਲ ਗੱਦੀ ਖੇੜੀ ਵਾਲਾ, ਸੱਤ ਕਬੱਡੀਆਂ ਪਾ ਕੇ ਸੱਤ ਨੰਬਰ ਲਈ। ਤੇ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਰਾਹੁਲ ਸਿੱਧੀਪੁਰ ਵਾਲਾ, ਪੰਜ ਟੱਚ ਲੈ ਕੇ ਦੋ ਜੱਫੇ ਲਾਏ। ਤੇ ਮੁੰਡੇ ਇੱਕੀ ਇੱਕੀ ਹਜ਼ਾਰ ਰੁਪਏ ਦੇ ਬੈਸਟ ਰੇਡਰ ਤੇ ਜਾਫੀ ਬਣੇਗੇ। ਤੇ ਹਾਂਜੀ, ਇਹ ਸੀ ਕੱਲ ਦੇ kabaddi ਟੂਰਨਾਮੈਂਟਾਂ ਦਾ ਫਾਈਨਲ ਰਿਜ਼ਲਟ, ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।